ਆਹਾ ਜੀ, ਬੜੀ ਬੁਰੀ ਖਬਰ ਸਾਹਮਣੇ ਆਈ ਆ। ਆਹ ਜਿਹੜੇ ਦੋਨੇ ਇਤਿਹਾਸਕਾਰ ਨੇ, ਇਹਨਾਂ ਦੀ ਇਕੱਠਿਆਂ ਦੀ ਮੌਤ ਹੋ ਗਈ ਦੋਨਾਂ ਦੀ। ਇੰਨੀ ਬੁਰੀ ਤਰੀਕੇ ਦੇ ਨਾਲ ਮਰੇ ਨੇ, ਇਦਾਂ ਦੀ ਮੌਤ ਤਾਂ ਕਿਸੇ ਦੀ ਵੀ ਨਾ ਹੋਵੇ ਜਿੱਦਾਂ ਦੀ ਮੌਤ ਇਹਨਾਂ ਦੋਨਾਂ ਦੀ ਹੋਈ ਆ। ਦੋਨੇ ਇਕੱਠੇ ਹੀ ਮਰੇ ਨੇ। ਤੁਸੀਂ ਦੇਖੋ, ਵਿਦੇਸ਼ਾਂ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਇਹ ਗੁਰਦੁਆਰਿਆਂ ਚੋਂ ਪੈਸਾ ਇਕੱਠਾ ਕਰਕੇ ਲੈ ਕੇ ਗਏ ਨੇ, ਪਰ ਉਹ ਪੈਸਾ ਤਾਂ ਹੁਣ ਇਸ ਦੁਨੀਆ ਤੇ ਹੀ ਛੱਡ ਗਏ, ਪਰ ਆਪ ਇਹ ਮਰ ਗਏ। ਅਜੇ ਤਾਂ ਸਾਨੂੰ ਇਹਨਾਂ ਤੇ ਬਹੁਤ ਆਸਾਂ ਸੀਗੀਆਂ ਕਿ ਇਹ ਕੁਝ ਬੋਲਣਗੇ, ਕੁਝ ਬੋਲਣਗੇ। ਅਸੀਂ ਇਹਨਾਂ ਨੂੰ ਕੁਝ ਪੁੱਛਿਆ ਵੀ ਸੀ ਥੋੜੇ ਦਿਨ ਪਹਿਲਾਂ ਜਦੋਂ ਜਿਉਂਦੇ ਹੁੰਦੇ ਸੀ। ਗੁਰਦੁਆਰਿਆਂ 'ਚ ਜਾ ਜਾ ਕੇ ਕਿਤਾਬਾਂ ਵੇਚੀਆਂ, ਆਨਲਾਈਨ ਕਿਤਾਬਾਂ ਵੇਚੀਆਂ, ਵਿਚਾਰਿਆਂ ਨੇ ਪੈਸਾ ਤਾਂ ਬਹੁਤ ਇਕੱਠਾ ਕਰ ਲਿਆ, ਪਰ ਸਵਾਲਾਂ ਦੇ ਜਵਾਬ ਨਹੀਂ ਦੇ ਸਕੇ ਜੋ ਇਹਨਾਂ ਨੂੰ ਪੁੱਛਿਆ ਸੀ ਜਿਉਂਦਿਆਂ ਨੂੰ। ਜਿਹੜੀਆਂ ਗੱਲਾਂ ਇਹਨਾਂ ਨੇ ਨਹੀਂ ਦੱਸੀਆਂ, ਉਹ ਤੁਹਾਨੂੰ ਹੁਣ ਸੁਣਾਉਨੇ ਆ। ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਤੁਹਾਡਾ ਸੁਣਨਾ ਬਹੁਤ ਹੀ ਜ਼ਰੂਰੀ ਹੈ ਗੁਰੂ ਦੀ ਇਹ ਸੰਗਤ ਤੇ। ਧਿਆਨ ਦੇ ਨਾਲ ਸੁਣੋ ਕਿ ਇਹਨਾਂ ਨੂੰ ਕੀ ਪੁੱਛਿਆ ਸੀ, ਕੀ ਇਹਨਾਂ ਨੇ ਨਹੀਂ ਦੱਸਿਆ, ਪਹਿਲਾਂ ਹੀ ਮਰ ਗਏ ਨੇ। ਆਹ ਸੁਣੋ। ਜਿਹੜੇ ਇਤਿਹਾਸਕਾਰ ਨੇ, ਇਹਨਾਂ ਨੇ ਕਿਤਾਬਾਂ ਜੋ ਵੇਚੀਆਂ ਨੇ, ਜੇ ਸੰਗਤੇ ਤੁਸੀਂ ਧਿਆਨ ਦੇ ਨਾਲ ਉਹ ਕਿਤਾਬਾਂ ਨੂੰ ਪੜ੍ਹੋਗੇ, ਤੁਸੀਂ ਦੇਖੋਗੇ ਕਿ ਮਿੱਠੇ ਦੇ ਵਿੱਚ ਜ਼ਹਿਰ ਲਵੇਟ ਕੇ ਦਿੱਤੀ ਹੈ, ਜਾਣੀ ਚੰਗੀਆਂ ਗੱਲਾਂ ਕਿਤਾਬਾਂ 'ਚ ਲਿਖ ਕੇ ਵਿੱਚ ਮਿਲਾਵਟ ਕੀਤੀ ਆ। ਇਹਨਾਂ ਨੇ ਸਰਕਾਰਾਂ ਤੋਂ ਪੈਸਾ ਵੀ ਕਮਾਇਆ ਜਿਉਂਦਿਆਂ ਨੇ ਤੇ ਗੁਰਦੁਆਰਿਆਂ ਦੀਆਂ ਕਮੇਟੀਆਂ ਤੋਂ ਵੀ। ਹੁਣ ਇਹਨਾਂ ਨੂੰ ਤੇ ਆਹ ਜਿਹੜਾ ਬਾਦਲ ਦਾ ਲਾਣਾ, ਜਿੰਨਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਹੈਗੇ ਨੇ ਅੱਜ, ਇਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਭਾਈ ਤੁਸੀਂ ਦੱਸੋ, ਜੋ ਗੁਰਦੁਆਰਿਆਂ 'ਚ ਗੁੰਮਟਾਂ ਤੇ ਲਾਇਆ, ਰੁਮਾਲਿਆਂ ਤੇ ਲਾਇਆ, ਹਰ ਇੱਕ ਜਗ੍ਹਾ ਪ੍ਰਿੰਟ ਕੀਤਾ, ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਸਾਡੇ 10 ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ? ਕਿਉਂਕਿ ਉਹ ਪਟਿਆਲੇ ਵਾਲੇ ਰਾਜਿਆਂ ਦਾ, ਕੰਜਰਾਂ ਦਾ ਲੋਗੋ ਆ। ਸੋਨੂੰ ਸਭ ਨੂੰ ਪਤਾ ਕਿ ਪਟਿਆਲੇ ਵਾਲੇ ਜਿਹੜੇ ਰਾਜੇ ਸੀ, ਉਹਨਾਂ ਦੀ ਫੌਜ ਹੁੰਦੀ ਸੀ। ਉਹ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ। ਇਹ ਉਹ ਸਮੇਂ ਦੀ ਗੱਲ ਆ। ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਮਜੀਠੀਆਂ ਨੇ ਜ਼ਹਿਰ ਦੇ ਕੇ ਮਾਰਿਆ, ਕਿਉਂਕਿ ਮਜੀਠੀਏ ਬਹੁਤ ਹੀ ਨੇੜੇ ਸੀ ਮਹਾਰਾਜਾ ਰਣਜੀਤ ਸਿੰਘ ਦੇ, ਉਹ ਵੀ ਤੁਹਾਨੂੰ ਪਤਾ। ਫਿਰ ਉਹ ਸਮੇਂ ਦੇ ਵਿੱਚ ਜਿਹੜੀ ਫੌਜ ਹੁੰਦੀ ਸੀ ਪਟਿਆਲੇ ਵਾਲੇ ਰਾਜਿਆਂ ਦੀ, ਫਿਰ ਉਹੀ ਫੌਜ ਜਦੋਂ ਬ੍ਰਿਟਿਸ਼ ਹਕੂਮਤ ਨੇ ਕਬਜ਼ਾ ਕਰ ਲਿਆ, ਉਹੀ ਫੌਜ ਫਿਰ ਬ੍ਰਿਟਿਸ਼ ਹਕੂਮਤ ਦੀ ਬਣ ਗਈ। ਤੁਸੀਂ ਦੇਖਿਆ ਹੋਣਾ ਫੋਟੋਆਂ ਦੇ ਵਿੱਚ ਕਿ ਕਿੰਨੇ ਬਜ਼ੁਰਗ ਜ਼ਿਆਦਾ ਉਮਰ ਦੇ ਬ੍ਰਿਟਿਸ਼ ਹਕੂਮਤ ਦੇ ਵਿੱਚ ਹੁੰਦੇ ਸੀ। ਉਹ ਸਾਰੇ ਹੀ ਇਹਨਾਂ ਦਾ ਲਾਣਾ ਸੀ।
ਸੱਤ ਵਿਰਾਸਤਾਂ ਦੇ ਰਾਜਿਆਂ ਦੀ ਜਿਹੜੀ ਫੌਜ ਸੀ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਯਾਨੀ ਜਿਨ੍ਹਾਂ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਉਹ ਬ੍ਰਿਟਿਸ਼ ਹਕੂਮਤ ਦੀ ਜੋ ਫੌਜ ਬਣੀ, ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ ਜਿਹੜਾ ਅੱਜ ਝੰਡਿਆਂ ਤੇ ਲਾਇਆ ਹੋਇਆ। ਉਹ ਲੋਗੋ ਆ, ਸਾਡੇ ਕਿਸੇ ਵੀ ਗੁਰੂ ਦਾ ਉਹ ਖੰਡਾ ਨਹੀਂ ਹੈ, ਉਹ ਖੂਨੀ ਲੋਗੋ ਆ, ਖੂਨੀ ਲੋਗੋ, ਜਿਸ ਲੋਗੋ ਦੇ ਨਾਲ ਲਾ ਕੇ ਮੱਥੇ ਤੇ ਹਰੀ ਸਿੰਘ ਨਲੂਏ ਨੂੰ ਮਾਰਿਆ ਸੀ ਪਟਿਆਲੇ ਵਾਲੇ ਕੰਜਰਾਂ ਦੀ ਫੌਜ ਨੇ। ਹੁਣ ਅੱਜ ਉਹੀ ਲੋਗੋ ਝੰਡਿਆਂ ਤੇ ਲਾਇਆ ਜਾਂਦਾ, ਕਿਉਂਕਿ ਉਹ ਝੰਡੇ ਨੇ। ਨਿਸ਼ਾਨ ਸਾਹਿਬ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਰ ਦਿੱਤੇ ਸੀ। ਤੁਸੀਂ ਆਹ ਫੋਟੋ 'ਚ ਦੇਖ ਲਓ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ, ਚੜ੍ਹੇ ਹੁੰਦੇ ਸੀ ਇਹ ਨਿਸ਼ਾਨ ਸਾਹਿਬ। ਤੁਸੀਂ ਦੇਖ ਸਕਦੇ ਹੋ, 1930 ਤੋਂ ਪਹਿਲਾਂ ਇਹ ਤਾਰ ਦਿੱਤੇ ਪਟਿਆਲੇ ਵਾਲੇ ਰਾਜਿਆਂ ਨੇ ਤੇ ਬ੍ਰਿਟਿਸ਼ ਹਕੂਮਤ ਨੇ ਮਿਲ ਕੇ, ਕਿਉਂਕਿ ਇਹ ਸੁਨੇਹਾ ਦਿੰਦੇ ਸੀ ਪੰਥ ਦੇ ਨੌਜਵਾਨਾਂ ਨੂੰ ਕਿ ਤੁਸੀਂ ਢਾਲ, ਕਿਰਪਾਨ, ਸ਼ਸਤਰ ਕੋਲੇ ਰੱਖਣੇ ਨੇ। ਬਸ ਇਹੀ ਗੱਲ ਦਾ ਦੁੱਖ ਸੀ ਬ੍ਰਿਟਿਸ਼ ਹਕੂਮਤ ਨੂੰ ਕਿ ਕਿਉਂ ਇਹ ਸ਼ਸਤਰ ਕੋਲੇ ਰੱਖਦੇ ਨੇ। ਉਹਨਾਂ ਨੇ ਉਹ ਸਮੇਂ ਇਹ ਲੋਗੋ ਨੂੰ ਹੀ ਝੰਡਿਆਂ ਤੇ ਲਾ ਦਿੱਤਾ। ਅੱਜ ਉਹੀ ਲੋਗੋ ਝੰਡਿਆਂ ਤੇ ਲੱਗਿਆ ਹੋਇਆ। ਗੁਰੂ ਦੀ ਸੰਗਤੇ, ਹੁਣ ਫੈਸਲਾ ਤੁਸੀਂ ਕਰਨਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਸੋਨੂੰ ਦਿਖਾ ਰਿਹਾ, ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਆ ਖੰਡਾ। ਇਹਦੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਤੇ ਸੰਗਤਾਂ ਨੇ ਵੀ ਦਰਸ਼ਨ ਕੀਤੇ ਹੋਣਗੇ, ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਦੂਜੇ ਪਾਸੇ ਪੁਰਾਣੀਆਂ ਫੋਟੋਆਂ, ਵੀਡੀਓ ਵਿੱਚ ਦੇਖ ਸਕਦੇ ਹੋ, 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਨਿਸ਼ਾਨ ਸਾਹਿਬ ਜਿਹੜੇ ਝੂਲਦੇ ਹੁੰਦੇ ਸੀ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਇਹ ਸਾਡੇ ਨਿਸ਼ਾਨ ਸਾਹਿਬ ਸੀ। ਬ੍ਰਿਟਿਸ਼ ਹਕੂਮਤ ਨੇ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਤਾਰ ਕੇ ਆਪਣੇ ਝੰਡੇ ਚੜ੍ਹਾ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜ੍ਹਾ ਦਿੱਤੇ। ਅੱਜ ਗੁਰਦੁਆਰਿਆਂ 'ਚ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜ੍ਹੇ ਹੋਏ ਨੇ। ਹੁਣ ਤੁਸੀਂ ਕੀ ਕਰਨਾ? ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਪੰਥ ਮਹਾਰਾਜ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਝੂਲਣ ਲਾਉਣੇ ਨੇ ਗੁਰਦੁਆਰਿਆਂ 'ਚ, ਜਾਂ ਪਟਿਆਲੇ ਵਾਲਿਆਂ ਦੇ ਕੰਜਰਾਂ ਦੇ ਝੰਡੇ ਹੀ ਰੱਖਣੇ ਨੇ? 1930 ਤੋਂ ਬਾਅਦ ਇਹ ਬੇਅਦਬੀ ਹੋਣ ਲੱਗੀ ਸੀ, ਅੱਜ ਤੱਕ ਹੋ ਰਹੀ ਆ। ਹੁਣ ਗੁਰੂ ਦੀਏ ਸੰਗਤੇ, ਆਓ ਆਪਾਂ ਇਕੱਠੇ ਹੋ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਉਹੀ ਨਿਸ਼ਾਨ ਸਾਹਿਬ ਦੁਬਾਰਾ ਤੋਂ ਚੜ੍ਹਾਈਏ ਜਿਹੜਾ 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ। ਆ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲਾ ਝੰਡਾ ਉਤਾਰੀਏ, ਤਦ ਹੀ ਰਹਿਣਗੇ ਪੰਥ ਦੇ ਝੂਲਦੇ ਨਿਸ਼ਾਨ, ਕਿਉਂਕਿ ਝੂਲਦੇ ਨਿਸ਼ਾਨ ਪੰਥ ਮਹਾਰਾਜ ਕੇ ਹਮੇਸ਼ਾ ਗੁਰਦੁਆਰਿਆਂ 'ਚ ਕਿਹਾ ਜਾਂਦਾ, ਪਰ ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਉਤਾਰ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜ੍ਹਾ ਦਿੱਤੇ। ਕਿਵੇਂ ਪੰਥ ਅੱਗੇ ਵਧੂਗਾ?
ਅੱਜ ਗੁਰਦੁਆਰਿਆਂ 'ਚ ਲੜਾਈਆਂ ਹੁੰਦੀਆਂ ਨੇ ਚੌਧਰਾਂ ਪਿੱਛੇ, ਕਿਉਂ ਹੁੰਦੀਆਂ ਨੇ? ਕਿਉਂਕਿ ਕੰਜਰਾਂ ਦੇ ਝੰਡੇ ਚੜ੍ਹੇ ਹੋਏ ਨੇ, ਬੁੱਧੀ ਭ੍ਰਿਸ਼ਟ ਹੋਈ ਹੋਈ ਹੈ ਇਹਨਾਂ ਲੋਕਾਂ ਦੀ। ਆਓ ਆਪਾਂ ਕੰਜਰਾਂ ਦੇ ਝੰਡੇ ਉਤਾਰ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਚੜ੍ਹਾਈਏ। ਗੁਰੂ ਦੀ ਇਹ ਸੰਗਤੇ, ਸਿੱਖ ਆਫ ਅਮਰੀਕਾ 2018 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ, ਬਣਾਈ ਗਈ ਸੀ ਬੱਚਿਆਂ ਨੂੰ ਇਤਿਹਾਸ ਪੜ੍ਹਾਉਣ ਦੇ ਲਈ। 2019 ਚ ਇਹ ਖੰਡੇ ਵਾਲਾ ਜਿਹੜਾ ਇਤਿਹਾਸ ਆ ਸਾਹਮਣੇ ਆ ਗਿਆ। ਉਦੋਂ ਤੇ ਰੌਲਾ ਪਾਉਣ ਲੱਗੇ ਹੋਏ ਆ, ਅੱਜ ਤਿੱਕਰ ਇਹ ਰੌਲਾ ਪਾ ਰਹੇ ਆ, ਇਹਨਾਂ ਨੂੰ ਸੁੱਤਿਆਂ ਨੂੰ ਜਗਾ ਰਹੇ ਆ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਪਰ ਇਹ ਸਾਰਿਆਂ ਦੇ ਦੰਦਲ ਪਈ ਹੋਈ ਆ, ਕਿਉਂਕਿ ਜਿਉਂਦੇ ਹੀ ਮਰ ਗਏ। ਜਦੋਂ ਬੰਦੇ ਦੀ ਜ਼ਮੀਰ ਮਰ ਜੇ, ਅਸਲੀ ਮੌਤ ਉਦੋਂ ਹੁੰਦੀ ਆ। ਅਸਲੀ ਕਹਿੰਦੇ ਨੇ ਇਹ ਮਰ ਗਿਆ, ਜਿਉਂਦਾ ਹੀ ਮਰ ਗਿਆ, ਪਰ ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਇਹ ਜਿਉਂਦੇ ਹੀ ਮਰ ਗਏ। ਅੱਜ ਮਰਿਆਂ ਹੋਇਆਂ ਨੂੰ ਅਸੀਂ ਪੁੱਛਣ ਲੱਗੇ ਹਾਂ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹੜਾ ਤੁਸੀਂ ਝੰਡਿਆਂ ਤੇ ਲਾਇਆ ਗੁਰਦੁਆਰਿਆਂ 'ਚ। ਪਰ ਮਰੇ ਹੋਏ ਦੇਖਦੇ ਹਾਂ ਕਦ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।